ਲਓ ਜੀ, ਅੱਜ ਆਪਾਂ ਆਪਦੀਆਂ ਅੱਧੀਆਂ ਮੱਝਾਂ ਨੂੰ ਟੋਬੇ ਤੇ ਲੈ ਕੇ ਚੱਲੇ ਹਾਂ। ਦੇਖਦੇ ਹਾਂ ਕਿਹੜੀਆਂ ਕਿਹੜੀਆਂ ਜਾਂਦੀਆਂ ਨੇ, ਕਿਹੜੀਆਂ ਕਿਹੜੀਆਂ ਤਿਆਰ ਨੇ, ਤੇ ਦੇਖਦੇ ਹਾਂ ਕਿਵੇਂ ਜਾਣਗੀਆਂ। ਤੁਹਾਨੂੰ ਸਾਰਾ ਕੁਝ ਵੀਡੀਓ 'ਚ ਦਿਖਾਇਆ ਜਾਊ, ਬਣੇ ਰਹੋ ਵੀਡੀਓ ਦੇ ਵਿੱਚ। ਪਹਿਲੀ, ਹਾਂ ਹਾਂ, ਪਹਿਲੀ ਮੱਝ ਆਪਣੀ ਚੱਲ ਪਈ। ਦੇਖਦੇ ਹਾਂ ਕਿਵੇਂ ਜਾਣਗੀਆਂ। ਥੋੜ੍ਹੀਆਂ ਜਿਹੀਆਂ ਮੱਝਾਂ ਲੈ ਕੇ ਜਾਵਾਂਗੇ, ਜਿਹੜੀਆਂ ਜਿਹੜੀਆਂ ਸਿਆਣੀਆਂ ਜਿਹੀਆਂ ਲੱਗਦੀਆਂ ਨੇ।
ਆ ਲਿਆ, ਆ ਲਿਆ, ਆ ਲਿਆ।
ਇੱਧਰ, ਇੱਧਰ, ਇੱਧਰ ਮੋੜ, ਮੂਹਰੇ ਹੋ ਜਾ। ਲਓ ਜੀ, ਤਿੰਨ ਲੈ ਕੇ ਚੱਲੇ ਅੱਜ। ਆ ਜਾਂਦੀਆਂ ਜੀ ਹੌਲੀ ਹੌਲੀ। ਥੱਕ ਗਈਆਂ ਬਈ ਇਹ ਤਾਂ, ਹੌਲੀ ਹੋ ਗਈਆਂ ਤੇ ਭੱਜ ਲਿਆ ਜਿੰਨਾ ਭੱਜਣਾ ਸੀ, ਕਿਉਂਕਿ ਜੁੜੀਆਂ ਖੜੀਆਂ ਨੇ, ਜਿੱਦਣ ਦੀਆਂ ਲਿਆਂਦੀਆਂ ਨੇ, ਇੱਕ ਥਾਂ ਤੇ ਹੀ ਨੇ ਵਿਚਾਰੀਆਂ। ਅੱਜ ਕੱਢੀਆਂ ਨੇ, ਦੇਖਦੇ ਹਾਂ ਕਿੰਨਾ ਕੁ ਇੰਜੋਏ ਕਰਦੀਆਂ ਨੇ ਟੋਬੇ 'ਚ। ਆ ਗਈਆਂ ਟੋਬੇ ਦੇ ਨਜ਼ਦੀਕ, ਤੁਹਾਨੂੰ ਦਿਖਾਉਣੇ ਆ ਐਂਟਰੀ ਇਹਨਾਂ ਦੀ, ਕਿਵੇਂ ਕਰਦੀਆਂ ਨੇ। ਚੱਲ, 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 ਚੱਲ। ਦੇਖਦੇ ਹਾਂ ਜਦੋਂ ਟੋਬੇ ਦਾ ਪਤਾ ਲੱਗਿਆ, ਭੱਜਣੀਆਂ ਕਿਵੇਂ ਕਰਦੀਆਂ। ਹੈਂ? ਮੂਹਰੋਂ ਰੇੜੂਆ ਜਿਹਾ ਚੱਲੀ ਜਾਂਦਾ। ਚੱਲ, ਚੱਲ, ਚੱਲ। ਉਧਰੋਂ ਮੋੜ ਦੇ, ਉਧਰ ਨਾ ਵਿੱਚ, ਉੱਥੇ ਡਿੱਗ ਪੈਣੀ ਆ। ਉੱਥੋਂ ਮੋੜ ਦੇ ਭੱਜ ਕੇ, ਉਧਰ, ਇੱਧਰ, ਇੱਧਰ ਦੀ ਜਾ ਗਾ। ਹਾਂ, ਇੱਧਰ ਦੀ ਜਾ। ਇੱਧਰ ਦੀ ਕੰਡੇ ਨੇ, ਜਾਣ ਦੇ, ਜਾਣ ਦੇ, ਜਾਣ ਦੇ, ਸਿੱਧਾ ਜਾਣ ਦੇ। ਉਹ ਇੱਧਰ ਦੀ ਡਿੱਗ ਜਾਣਗੀਆਂ, ਮੋੜ ਲਾ। ਆ ਇੱਥੋਂ ਦੀ ਟੋਆ, ਇੱਥੋਂ ਦੀ ਟੋਆ ਪਾਣੀ ਦਾ। ਆ ਦੇ, ਆ ਦੇਖੋ ਬਈ ਐਂਟਰੀ ਇਹਨਾਂ ਦੀ, ਜਾਂਦੀਆਂ ਨੇ ਆਪਦੇ ਆਪ। ਹੋ ਗਈ ਐਂਟਰੀ ਟੋਬੇ 'ਚ। ਦਿਖਾਉਣੇ ਆ ਤੁਹਾਨੂੰ ਅੱਜ ਇਹਨਾਂ ਦਾ ਵੀ ਇੰਜੋਇਮੈਂਟ ਕਰਾਉਣੇ ਆ। ਹਾਂ, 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 ਹਾਂ। ਉਹ ਉਧਰ ਦੀ ਵੜ ਜਾਣਗੀਆਂ, ਚੱਲ ਜਾਣ। ਆਹ ਦੇਖੋ ਜੀ, ਉਹ ਉਧਰ ਦੀ ਵੜ ਜਾਣਗੀਆਂ। ਚੱਲ ਲੈ, ਚੱਲ ਲੈ, ਚੱਲ। ਚੱਲ, ਚੱਲ, ਚੱਲ। ਆਹ ਦੇਖ। ਚੱਲ, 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 ਗਾਹਾਂ ਦੀ। ਚੱਲ, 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 ਉਧਰ ਦੀ ਹੋ ਜਾ, ਉਧਰ ਦੀ, ਉਧਰ ਦੀ। ਹੈਂ, ਜਾਣ ਦੇ, ਜਾਣ ਦੇ, ਹੌਲੀ ਹੌਲੀ ਜਾਣ ਦੇ, ਜਾਣ ਦੇ ਇੱਧਰ ਦੀ। ਆਹ ਦੇਖੋ ਬਈ। ਚੱਲ, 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 ਚੱਲ।
ਚੱਲ ਵੇ, ਚੱਲ ਵੇ। ਲਓ ਬਈ, ਇਹ ਤਾਂ ਆ ਗਈਆਂ ਸਵਰਗ 'ਚ। ਬਾਕੀ ਦੇਖਦੇ ਆਂ, ਕੱਲ੍ਹ ਨੂੰ ਵੱਧ ਲਿਆਵਾਂਗੇ। ਭਿੜਨ ਭੁੜਨਗੀਆਂ ਵੀ ਹਜੇ ਤਾਂ ਇਹ। ਜਾ ਤੂੰ ਤਰਨਾਟ ਨੂੰ ਲਿਆ, ਤਰਨਾਟ ਨੂੰ ਲਿਆ।
ਨਾਲ ਹੀ ਲੈ ਕੇ ਆਉਂਗਾ।
ਹਾਂ, ਇੱਕ ਅੱਧੀ ਹੋਰ ਆਉਂਦੀ ਆ, ਹੋਰ ਲਿਆਈਂ। ਕਿ ਉਹੀ ਆਊ ਗੱਲਾ? ਲਿਆ, ਲਿਆ। ਲਓ ਬਈ, ਕਰਦੀਆਂ ਨੇ ਟੋਬੇ 'ਚ ਇੰਜੋਏ। ਆਹ ਦੇਖੋ, ਲਾਈਨ ਬਣਾ ਲਈ, ਤੁਰ ਪਈਆਂ ਪਰਾਂ ਨੂੰ।